ਇਹ ਸੰਘਰਸ਼ ਇੱਥੇ ਰੁਕਣ ਵਾਲਾ ਨਹੀਂ। ਮਾਲਵੇ ਦੀ ਧਰਤੀ ਤੋਂ ਇਹਨੇ ਮਾਝੇ 'ਚ ਜਾਣਾ ਹੈ, ਮਾਝੇ ਤੋਂ ਬਾਅਦ ਇਹਨੇ ਦੁਆਬੇ 'ਚ ਜਾਣਾ ਹੈ ਔਰ ਇਹਨੇ ਇੱਕ ਅਜਿਹੀ ਰਾਏ ਆਮਾ ਪੈਦਾ ਕਰਨੀ ਹੈ, ਉਸ ਰਾਏ ਆਮਾ ਨੇ ਉਹ ਹਾਲ ਕਰ ਦੇਣਾ ਭਗਵੰਤ ਸਿੰਘ ਮਾਨ ਦਾ, ਜੋ ਪ੍ਰਕਾਸ਼ ਸਿੰਘ ਬਾਦਲ ਦਾ ਹੋਇਆ, ਜੋ ਕੈਪਟਨ ਅਮਰਿੰਦਰ ਸਿੰਘ ਦਾ ਹੋਇਆ, ਜੋ ਚਰਨਜੀਤ ਸਿੰਘ ਚੰਨੀ ਦਾ ਹੋਇਆ। ਕਲਮ ਕਦੇ ਨਿਰਪੱਖ ਨਹੀਂ ਹੁੰਦੀ, ਕਲਮ ਦਾ ਵੀ ਇੱਕ ਧੜਾ ਹੈ। ਅਸੀਂ ਇਕਬਾਲ ਕਰਦੇ ਹਾਂ ਕਿ ਸਾਡਾ ਵੀ ਇੱਕ ਧੜਾ ਹੈ। ਅਸੀਂ ਦੱਬੇ ਕੁਚਲੇ ਲੋਕਾਂ ਦੇ ਨਾਲ ਖੜੇ ਹਾਂ, ਜੋਕਾਂ ਦੇ ਖਿਲਾਫ ਲੜਨਾ ਹੈ। ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਚਾਹੇ ਦੋ ਸੰਸਾਰ ਜੰਗਾਂ ਹੋਈਆਂ, ਚਾਹੇ ਰੂਸ ਦਾ ਇਨਕਲਾਬ ਸੀ, ਚੀਨ ਦਾ ਇਨਕਲਾਬ ਸੀ, ਭਾਰਤ ਦੀ ਜੰਗੇ ਆਜ਼ਾਦੀ ਸੀ, ਪੱਤਰਕਾਰ ਮੂਹਰਲੀਆਂ ਸਫਾਂ ਦੇ ਵਿੱਚ ਹੋ ਕੇ ਲੜੇ, ਸ਼ਹੀਦੀਆਂ ਦਿੱਤੀਆਂ, ਮਰੇ। ਜੇ ਪੱਤਰਕਾਰ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਮਿਲ ਕੇ, ਇੱਕ ਦੂਜੇ ਦੇ ਨਾਲ ਜੁੜ ਕੇ ਇਹ ਸੰਘਰਸ਼ ਕਰਦੇ ਹੈ, ਇਹਦੇ 'ਚ ਮੇਰਾ ਖਿਆਲ ਆ ਸਭ ਤੋਂ ਵੱਡਾ ਯੋਗਦਾਨ ਜਿਹੜਾ ਹੈ ਉਹ ਕੇਜਰੀਵਾਲ ਤੇ ਭਗਵੰਤ ਮਾਨ ਦੀ ਜੁੰਡਲੀ ਦਾ ਹੈ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਪੱਤਰਕਾਰਤਾ ਦੀ ਆਵਾਜ਼ ਬੰਦ ਕਰਨ ਦੇ ਵਿਰੁੱਧ ਇਸ ਪੰਡਾਲ ਦੇ ਵਿੱਚ ਇਕੱਠੇ ਹੋਏ ਪੱਤਰਕਾਰ ਭਰਾਵੋ, ਵੱਖ-ਵੱਖ ਕਿਸਾਨ, ਮਜ਼ਦੂਰ, ਖੇਤ ਮਜ਼ਦੂਰ, ਨੌਜਵਾਨ ਤੇ ਵਿਦਿਆਰਥੀ ਜਥੇਬੰਦੀਆਂ ਦੇ ਪ੍ਰਤੀਨਿਧੋ, ਮੇਰੇ ਖਿਆਲ ਮੁਤਾਬਕ ਸਾਨੂੰ ਭਗਵੰਤ ਮਾਨ ਦੀ ਸਰਕਾਰ ਦਾ ਧੰਨਵਾਦ ਕਰਨਾ ਚਾਹੀਦਾ ਹੈ ਕਿ ਜਿਹਨੇ ਪ੍ਰੈਸ ਦੇ ਉੱਤੇ ਕੁਹਾੜਾ ਉਠਾ ਕੇ ਹਾਲਾਤ ਇਹ ਬਣਾਤੇ ਕਿ ਜਿਹੜੇ ਬੰਦੇ ਕਮਰਿਆਂ ਦੇ ਵਿੱਚ ਬੈਠ ਕੇ ਖਬਰਾਂ ਲਿਖਦੇ ਸੀ, ਉਹ ਅੱਜ ਜੰਗ ਦੇ ਮੈਦਾਨ ਵਿੱਚ ਆ ਗਏ ਹੈ। ਔਰ ਇਸ ਗੱਲੋਂ ਵੀ ਧੰਨਵਾਦ ਕਰਨਾ ਬਣਦਾ ਹੈ ਕਿ ਪੱਤਰਕਾਰਾਂ ਨੂੰ ਤੇ ਕਾਮਿਆਂ ਨੂੰ, ਕਿਰਤੀਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰ ਦਿੱਤਾ ਹੈ। ਪਿਛਲੇ ਦਿਨੀ ਜਦੋਂ ਅਸੀਂ ਤਿਆਰੀਆਂ ਕਰਦੇ ਸੀ, ਮੈਂ ਇੱਕ ਕਿਸਾਨ ਆਗੂ ਨਾਲ ਗੱਲਬਾਤ ਕਰ ਰਿਹਾ ਸੀ। ਮੈਂ ਇਹਨੂੰ ਕਿਹਾ, ਜੀ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਐ, ਇਉਂ ਲੱਗਦੇ ਐ ਜਿਵੇਂ ਕਿਸਾਨ ਮੋਰਚੇ ਵੇਲੇ ਬਣੇ ਸੀ। ਤੇ ਉਸ ਕਿਸਾਨ ਆਗੂ ਨੇ ਕਿਹਾ ਸੀ ਕਿ ਅਸਲ ਦੇ ਵਿੱਚ ਕਿਸਾਨ ਮੋਰਚਾ ਸਾਡਾ ਰਾਹ ਦਸੇਰਾ ਸੀ, ਜਿਹੜਾ ਪਿੱਛੇ ਆਪਾਂ ਕਿਸਾਨ ਮੋਰਚਾ ਕਾਲੇ ਕਾਨੂੰਨਾਂ ਦੇ ਖਿਲਾਫ ਲਾਇਆ ਸੀ, ਉਹਨੇ ਜਿਹੜਾ ਰਾਹ ਬਣਾਇਆ, ਉਸ ਰਾਹ ਦੇ ਉੱਤੇ ਆਪਾਂ ਜਿਹੜੇ ਤੁਰੇ ਆ, ਭਗਵੰਤ ਮਾਨ ਤੇ ਕੇਜਰੀਵਾਲ ਦੀ ਜੁੰਡਲੀ ਨੇ ਉਹਦੇ ਲਈ ਸਾਨੂੰ ਇੱਕ ਮਤਲਬ ਜਿਹੜਾ ਪਿੱਛੋਂ ਬੈਕਅਪ ਦਿੱਤਾ ਹੈ ਕਿ ਤੁਸੀਂ ਲੜੋ। ਤੇ ਅੱਜ ਹਾਲਾਤ ਇਹ ਬਣ ਗਏ ਕਿ ਹਿਸਟਰੀ ਬਣ ਗਈ ਹੈ। ਕਦੇ ਪੱਤਰਕਾਰ ਬਾਹਰਲੇ ਦੇਸ਼ਾਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਨਾਲ ਮਿਲ ਕੇ ਲੜਦੇ ਹੁੰਦੇ ਸੀ। ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਚਾਹੇ ਦੋ ਸੰਸਾਰ ਜੰਗਾਂ ਹੋਈਆਂ, ਚਾਹੇ ਰੂਸ ਦਾ ਇਨਕਲਾਬ ਸੀ, ਚੀਨ ਦਾ ਇਨਕਲਾਬ ਸੀ, ਭਾਰਤ ਦੀ ਜੰਗੇ ਆਜ਼ਾਦੀ ਸੀ, ਪੱਤਰਕਾਰ ਮੂਹਰਲੀਆਂ ਸਫਾਂ ਦੇ ਵਿੱਚ ਹੋ ਕੇ ਲੜੇ, ਸ਼ਹੀਦੀਆਂ ਦਿੱਤੀਆਂ, ਮਰੇ। ਔਰ ਸਾਡੇ ਕੋਲੇ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਦੀ ਇੱਕ ਮਿਸਾਲ ਹੈ ਕਿ ਜਿਨ੍ਹਾਂ ਨੇ 19 ਸਾਲ ਦੀ ਉਮਰ ਦੇ ਵਿੱਚ ਫਾਂਸੀ ਦਾ ਰੱਸਾ ਚੁੰਮਣ ਤੋਂ ਪਹਿਲਾਂ ਗਦਰ ਪਾਰਟੀ ਦੇ ਅਖਬਾਰ ਗਦਰ ਦਾ ਜਿਹੜਾ ਪੰਜਾਬੀ ਐਡੀਸ਼ਨ ਸੀ, ਉਹਦਾ ਸੰਪਾਦਨ ਵੀ ਕੀਤਾ, ਉਹਦੀਆਂ ਕਾਪੀਆਂ ਵੀ ਵੰਡੀਆਂ। ਅੱਜ ਉਸੇ ਰਾਹ ਦੇ ਉੱਤੇ ਤੁਰਦਿਆਂ ਜੇ ਪੱਤਰਕਾਰ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਮਿਲ ਕੇ, ਇੱਕ ਦੂਜੇ ਦੇ ਨਾਲ ਜੁੜ ਕੇ ਇਹ ਸੰਘਰਸ਼ ਕਰਦੇ ਐ, ਇਹਦੇ 'ਚ ਮੇਰਾ ਖਿਆਲ ਆ ਸਭ ਤੋਂ ਵੱਡਾ ਯੋਗਦਾਨ ਜਿਹੜਾ ਹੈ ਉਹ ਕੇਜਰੀਵਾਲ ਤੇ ਭਗਵੰਤ ਮਾਨ ਦੀ ਜੁੰਡਲੀ ਦਾ ਹੈ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਹੌਸਲਾ ਅਫਜ਼ਾਈ ਕੀਤੀ, ਸਾਨੂੰ ਤੁਰਨ ਵਾਸਤੇ ਮਜਬੂਰ ਕੀਤਾ। ਪ੍ਰੋਫੈਸਰ ਮੋਹਨ ਸਿੰਘ ਨੇ ਲਿਖਿਆ ਸੀ, ਕਲਮਾਂ, ਦਾਤੀਆਂ ਅਤੇ ਹਥੌੜੇ ਇਕੱਠੇ ਕਰ ਲੋ ਸੰਧੋ ਯਾਰ, ਤਕੜਾ ਇੱਕ ਤਰਸ਼ੂਲ ਬਣਾਓ, ਯੁੱਧ ਕਰੋ ਪ੍ਰਚੰਡੋ ਯਾਰ। ਮੈਂ ਐਲਾਨ ਕਰਦਾ, ਪ੍ਰੋਫੈਸਰ ਡਾਕਟਰ ਦਰਸ਼ਨ ਸਿੰਘ ਨੇ ਲਿਖਿਆ ਹੈ, ਕਲਮ ਕਦੇ ਨਿਰਪੱਖ ਨਹੀਂ ਹੁੰਦੀ, ਕਲਮ ਦਾ ਵੀ ਇੱਕ ਧੜਾ ਹੈ। ਅਸੀਂ ਇਕਬਾਲ ਕਰਦੇ ਹਾਂ ਕਿ ਸਾਡਾ ਵੀ ਇੱਕ ਧੜਾ ਹੈ। ਅਸੀਂ ਦੱਬੇ ਕੁਚਲੇ ਲੋਕਾਂ ਦੇ ਨਾਲ ਖੜੇ ਹਾਂ, ਜੋਕਾਂ ਦੇ ਖਿਲਾਫ ਲੜਨਾ ਹੈ ਤੇ ਦੱਬੇ ਕੁਚਲੇ ਲੋਕਾਂ ਦੇ ਪ੍ਰਤੀਨਿਧ ਸਾਡੇ ਤਾਏ ਚਾਚੇ, ਸਾਡੇ ਭਰਾ ਜਿਹੜੇ ਅੱਜ ਸਾਡੇ ਨਾਲ ਆ ਕੇ ਖੜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਔਰ ਦੀਪਕ ਚਨਾਰਥਲ, ਉਹ ਵੀ ਇਸ ਪੰਡਾਲ ਦੇ ਵਿੱਚ ਪਹੁੰਚ ਚੁੱਕੇ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਮੈਂ ਉਮੀਦ ਕਰਦਾ, ਆਸ ਕਰਦਾ ਕਿ ਅਗਲੇ ਦਿਨਾਂ ਦੇ ਵਿੱਚ ਇਸ ਸੰਘਰਸ਼ ਨੇ ਹੋਰ ਅੱਗੇ ਚੱਲਣਾ ਹੈ। ਇਹ ਸੰਘਰਸ਼ ਇੱਥੇ ਰੁਕਣ ਵਾਲਾ ਨਹੀਂ। ਮਾਲਵੇ ਦੀ ਧਰਤੀ ਤੋਂ ਇਹਨੇ ਮਾਝੇ 'ਚ ਜਾਣਾ ਹੈ, ਮਾਝੇ ਤੋਂ ਬਾਅਦ ਇਹਨੇ ਦੁਆਬੇ 'ਚ ਜਾਣਾ ਹੈ ਔਰ ਇਹਨੇ ਇੱਕ ਅਜਿਹੀ ਰਾਏ ਆਮਾ ਪੈਦਾ ਕਰਨੀ ਹੈ, ਉਸ ਰਾਏ ਆਮਾ ਨੇ ਉਹ ਹਾਲ ਕਰ ਦੇਣਾ ਭਗਵੰਤ ਸਿੰਘ ਮਾਨ ਦਾ, ਜੋ ਪ੍ਰਕਾਸ਼ ਸਿੰਘ ਬਾਦਲ ਦਾ ਹੋਇਆ, ਜੋ ਕੈਪਟਨ ਅਮਰਿੰਦਰ ਸਿੰਘ ਦਾ ਹੋਇਆ, ਜੋ ਚਰਨਜੀਤ ਸਿੰਘ ਚੰਨੀ ਦਾ ਹੋਇਆ। ਇਹਨਾਂ ਸਾਰਿਆਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ, ਉਮੀਦ ਕਰਦਾ ਕਿ ਜਿਵੇਂ ਤੁਸੀਂ ਐਤਕੀ ਸਾਨੂੰ ਇਸ ਸੰਘਰਸ਼ ਦੇ ਵਿੱਚ ਸਹਿਯੋਗ ਦਿੱਤਾ ਹੈ, ਤੁਹਾਡਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਹਿਯੋਗ ਰਹੂਗਾ। ਭਾਜੀ ਹਮੀਰ ਸਿੰਘ ਹੋਰਾਂ ਦਾ ਮੈਂ ਦੁਬਾਰਾ ਫਿਰ ਧੰਨਵਾਦ ਕਰਦਾ ਹੋਇਆ ਵਿਦਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।